ਤੇ ਇੱਕ ਇਹਦੇ ਬਾਅਦ ਬੰਟੀ, ਅਸੀਂ ਇਹਨਾਂ ਨੂੰ ਇਹ ਜ਼ਿਲ੍ਹੇ ਦਾ ਇੰਚਾਰਜ ਬਣਾਇਆ।
ਅੱਗੇ ਆ ਜਾਓ ਭਾਜੀ, ਅੱਗੇ ਲੰਘ ਜਾਓ।
ਠੀਕ ਹੈ ਜੀ। ਮੈਂ ਇੱਕ ਮਿੰਟ ਬੈਠੋ ਜੀ, ਬੈਠੋ। ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ ਫਰੀਦਕੋਟ ਦੇ ਹਲਕਾ ਜਾਂ ਬੰਟੀ ਰਮਾਣਾ ਜੀ, ਇਹਨਾਂ ਨੂੰ ਤੇ ਬਰਕੰਦੀ ਨੂੰ ਕਪੂਰਥਲੇ ਜ਼ਿਲ੍ਹੇ ਦੇ ਫਲੱਡ ਕੰਟਰੋਲ ਦਾ ਅਸੀਂ ਇੰਚਾਰਜ ਬਣਾਇਆ, ਮੀਟਿੰਗ ਕਰਕੇ ਗਏ ਆ।
ਮੀਟਿੰਗ ਕਰਕੇ ਗਏ ਜੀ ਸਾਡੇ ਨਾਲ। ਹਾਂਜੀ,
ਸੋ ਮੈਂ ਇਹਨਾਂ ਨੂੰ ਕਹਿਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਆ ਤੇ ਇਮੀਡੀਏਟਲੀ ਸ਼ੁਰੂ ਕਰ ਦਿਓ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਿਮਮ ਜਿੰਨਾ ਹੋ ਸਕਦਾ ਮੈਂ ਤੁਸੀਂ ਦੱਸੀ ਚੱਲਿਓ, ਤੁਸੀਂ ਸੰਪਰਕ 'ਚ ਆ ਇਹਨਾਂ ਦੱਸ ਦੇਣਾ, ਮੈਂ ਡੀਜ਼ਲ ਦੀ ਕਮੀ ਨਹੀਂ ਹੋਣ ਦੇਣੇ। ਬਾਕੀ ਆਪਣੇ ਐਸਜੀਪੀਸੀ ਮੈਂਬਰ, ਆਪਣੇ ਵਾਈਸ ਪ੍ਰੈਜ਼ੀਡੈਂਟ ਹੈ ਬੀਬੀ ਜੀ ਹੈਗੇ, ਮੈਂ ਧੰਨਵਾਦ ਹਾਂ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਸਜੀਪੀਸੀ ਤਰਫੋਂ ਵੀ ਜੋ ਜੁਗਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਤੁਹਾਡਾ ਕੰਮ ਸਿਰੇ ਲਾ ਦਾਂਗੇ ਅਸੀਂ ਰਲ ਮਿਲ ਕੇ।
ਠੀਕ ਹੈ ਜੀ।
ਠੀਕ ਜੀ। ਹਾਂਜੀ, ਉਹਦੇ ਬਾਅਦ ਟਰੈਕਟਰ ਦੀ ਲੋੜ ਹੋਈ, ਕੋਈ ਜੇਸੀ ਵੱਡੀ ਮਸ਼ੀਨ ਦੀ ਲੋੜ ਹੋਵੇ ਵੀ ਦੱਸ ਦਿਓ।
ਧੰਨਵਾਦ।
ਠੀਕ ਹੈ।
ਹੈ ਅਸੀਂ ਆਪਾਂ।
ਪ੍ਰਧਾਨ ਸਾਹਿਬ, ਤੁਹਾਡਾ ਆਉਣਾ ਹੀ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਜੀ।
ਅੱਛਾ, ਦੂਜੀ ਗੱਲ, ਇੱਕ ਤਾਂ ਚਾਰਾ ਪਸ਼ੂਆਂ ਦਾ ਅਚਾਰ ਜਿੰਨਾ ਚਾਹੀਦਾ ਤੁਸੀਂ ਦੱਸ ਦਿਓ, ਮੈਂ ਮੀਟਿੰਗ ਕਰ ਦਿੰਦਾ। ਅਸੀਂ ਲਿਖ ਕੇ ਲੈ ਗਏ ਸੀ, ਉਹ ਤੁਹਾਡੇ ਕੋਲੇ ਅਗਲੇ 4-5 ਦਿਨਾਂ ਚ ਪਹੁੰਚ ਜੂਗਾ,
ਹਾਂ, ਦਿੱਤਾ ਜੀ।
ਠੀਕ ਹੈ।
ਅਚਾਰ ਪਹੁੰਚ ਜੂਗਾ। ਬਾਕੀ ਤੁਹਾਡੇ ਅਸੀਂ ਕੋਈ ਡਾਕਟਰਾਂ ਦੀ ਲੋੜ ਹੈ ਕਿ ਨਹੀਂ?
ਨਹੀਂ
ਨਹੀਂ, ਡਾਕਟਰ ਦੀ ਲੋੜ ਨਹੀਂ ਪ੍ਰਧਾਨ ਸਾਹਿਬ।
ਲੋੜ ਹੈ ਪਈ ਹੈ। ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ ਜਿਨ੍ਹਾਂ ਕੋਲੇ ਜਮਾਂ ਹੀ ਕੁਝ ਨਹੀਂ ਹੈ, ਉਹਨਾਂ ਨੂੰ ਅਸੀਂ ਅਕਾਲੀ ਦਲ ਨੇ ਫੈਸਲਾ ਅੱਜ ਕੀਤਾ ਕਿ 50,000 ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ, ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ। ਸੋ ਉਹ ਖਾਣ ਵਾਸਤੇ
ਬੋਲੇ ਸੋ ਨਿਹਾਲ।
ਠੀਕ ਹੈ ਪ੍ਰਧਾਨ ਸਾਹਿਬ।
ਕਣਕ ਖਾਣ ਵਾਸਤੇ ਦੇਵਾਂਗੇ। ਉਹ ਤੁਸੀਂ ਲਿਸਟ ਬਣਾ ਲਓ, ਇੱਕ ਪਰਿਵਾਰ ਕੋਈ ਸਿਸਟਮ ਬਣਾ ਲਓ ਡਿਸਟ੍ਰੀਬਿਊਸ਼ਨ ਦਾ।
ਨਹੀਂ ਨਹੀਂ ਨਹੀਂ, ਗਰੀਬ ਤੱਕ ਜਾਵੇ ਪ੍ਰਧਾਨ ਸਾਹਿਬ।
ਬਾਕੀ ਕਿਸਾਨਾਂ ਵਾਸਤੇ ਅਸੀਂ ਬੀਜ ਇਕੱਠਾ ਕਰ ਰਹੇ ਹਾਂ।
ਠੀਕ ਹੈ ਜੀ।
ਜਦੋਂ ਤੁਸੀਂ ਕਣਕ ਬੀਜਣੀ ਹੋਏ ਸਾਨੂੰ ਦੱਸ ਦਿਓ ਕਿੰਨੀ ਬੀ ਹੈ, ਮਤਲਬ ਸਾਡੇ ਇਨ ਟੱਚ ਰਹਿਣਗੇ। ਕਮੇਟੀ ਜਿਹੜੀ ਬਣਾਈ ਹੈ ਬੀਬੀ ਜੀ ਨੇ, ਸਾਰੇ ਲੋਕਲ ਸਾਰੇ, ਹਾਂ ਸਾਰੇ ਤਾਲਮੇਲ ਕਰਕੇ ਉਹ ਨਾਲ ਦੇ ਨਾਲ ਤੁਹਾਨੂੰ ਅਸੀਂ ਬੀ ਵੀ ਭੇਜ ਦਾਂਗੇ।
ਹਾਂ, ਬੰਟੀ ਜੀ ਨੂੰ ਦੇ ਦਾਂਗੇ, ਬੀਬੀ ਜੀ ਨੂੰ ਹੈਗੇ ਆ।
ਜੇ ਤੁਹਾਨੂੰ ਕੋਈ ਟਰੈਕਟਰਾਂ ਦੀ ਮਦਦ ਹੈ, ਜੇ ਟਰੈਕਟਰ ਕੋਈ ਤੁਹਾਡੇ ਖੇਤ ਵਾਹਣ ਵਾਸਤੇ
ਨਹੀਂ ਪ੍ਰਧਾਨ ਸਾਹਿਬ, ਡੀਜ਼ਲ ਹੀ ਬਹੁਤ ਆ ਜੀ ਟਰੈਕਟਰਾਂ ਦੇ।
ਵੀ, ਉਹਦੀ ਕਮੀ ਨਹੀਂ ਆਉਣ ਦੇਣਗੇ ਅਸੀਂ ਅਕਾਲੀ ਦਲ ਤਰਫੋਂ ਤੇ ਐਸਜੀਪੀਸੀ ਨੂੰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ, ਤੁਸੀਂ ਮੇਰੇ ਤਰਫੋਂ ਕਰ ਦਿਓ ਤੇ ਤੁਸੀਂ ਉਹ ਕਰ ਸਕਦੇ ਹੋ ਉਹ ਕਰ ਲੈਣ, ਬਾਕੀ ਅਸੀਂ ਕਰਾਂਗੇ।
ਹਾਂ,
ਜੀ ਜੀ।
ਹੈ ਤੇ ਇੱਕ ਇਹਦੇ ਬਾਅਦ ਬੰਟੀ, ਅਸੀਂ ਇਹਨਾਂ ਨੂੰ ਇਹ ਜ਼ਿਲ੍ਹੇ ਦਾ ਇੰਚਾਰਜ ਬਣਾਇਆ।
ਅੱਗੇ ਆ ਜਾਓ ਭਾਜੀ, ਅੱਗੇ ਲੰਘ ਜਾਓ।
ਠੀਕ ਹੈ ਜੀ।
ਮੈਂ ਇੱਕ ਮਿੰਟ ਬੈਠੋ ਜੀ, ਬੈਠੋ। ਸਾਡੇ ਪਾਰਟੀ ਦੇ ਜਨਰਲ ਸੈਕਟਰੀ ਹੈ ਫਰੀਦਕੋਟ ਦੇ ਹਲਕਾ ਜਾਂ ਬੰਟੀ ਰਮਾਣਾ ਜੀ, ਇਹਨਾਂ ਨੂੰ ਤੇ ਬਰਕੰਦੀ ਨੂੰ ਕਪੂਰਥਲੇ ਜ਼ਿਲ੍ਹੇ ਦੇ ਫਲੱਡ ਕੰਟਰੋਲ ਦਾ ਅਸੀਂ ਇੰਚਾਰਜ ਬਣਾਇਆ, ਮੀਟਿੰਗ ਕਰਕੇ ਗਏ ਆ।
ਮੀਟਿੰਗ ਕਰਕੇ ਗਏ ਜੀ ਸਾਡੇ ਨਾਲ। ਹਾਂਜੀ,
ਸੋ ਮੈਂ ਇਹਨਾਂ ਨੂੰ ਕਹਿਤਾ ਆ ਤਾਂ ਤੁਸੀਂ ਇਮੀਡੀਏਟਲੀ ਤੁਹਾਨੂੰ ਕੋਈ ਚੀਜ਼ ਲੈਣੀ ਆ ਤੇ ਇਮੀਡੀਏਟਲੀ ਸ਼ੁਰੂ ਕਰ ਦਿਓ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਮੈਂ ਪਾਰਟੀ ਤਰਫੋਂ ਵੀ ਡੀਜ਼ਲ ਮੈਕਸਿਮਮ ਜਿੰਨਾ ਹੋ ਸਕਦਾ ਮੈਂ ਤੁਸੀਂ ਦੱਸੀ ਚੱਲਿਓ, ਤੁਸੀਂ ਸੰਪਰਕ 'ਚ ਆਇਓ। ਆ ਇਹਨਾਂ ਦੱਸ ਦੇਣਾ ਮੈਂ ਡੀਜ਼ਲ ਦੀ ਕਮੀ ਨਹੀਂ ਹੋਣ ਦਿੰਦੇ। ਬਾਕੀ ਆਪਣੇ ਐਸਜੀਪੀਸੀ ਮੈਂਬਰ, ਆਪਣੇ ਵਾਈਸ ਪ੍ਰੈਜ਼ੀਡੈਂਟ ਹੈ ਬੀਬੀ ਜੀ ਹੈਗੇ, ਮੈਂ ਧੰਨਵਾਦ ਹੈ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਵੀ ਫੈਸਲਾ ਕੀਤਾ ਕਿ ਐਸਜੀਪੀਸੀ ਤਰਫੋਂ ਵੀ ਜੋ ਜੁਗਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ।
ਠੀਕ ਹੈ ਜੀ।
ਤੁਹਾਡਾ ਕੰਮ ਸਿਰੇ ਲਾ ਦਾਂਗੇ ਅਸੀਂ ਰਲ ਮਿਲ ਕੇ। ਠੀਕ ਹੈ ਜੀ। ਹਾਂਜੀ, ਉਹਦੇ ਬਾਅਦ ਟਰੈਕਟਰ ਦੀ ਲੋੜ ਹੋਈ, ਕੋਈ ਜੇਸੀ ਵੱਡੀ ਮਸ਼ੀਨ ਦੀ ਲੋੜ ਹੋਵੇ ਵੀ ਦੱਸ ਦਿਓ।
ਧੰਨਵਾਦ।
ਠੀਕ ਹੈ। ਪ੍ਰਧਾਨ ਸਾਹਿਬ, ਤੁਹਾਡਾ ਆਉਣਾ ਹੀ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਜੀ।
ਅੱਛਾ, ਦੂਜੀ ਗੱਲ, ਇੱਕ ਤਾਂ ਚਾਰਾ ਪਸ਼ੂਆਂ ਦਾ ਅਚਾਰ ਜਿੰਨਾ ਚਾਹੀਦਾ ਤੁਸੀਂ ਦੱਸ ਦਿਓ, ਮੈਂ ਮੀਟਿੰਗ ਕਰ ਦਿੰਦਾ। ਅਸੀਂ ਲਿਖ ਕੇ ਲੈ ਗਏ ਸੀ, ਉਹ ਤੁਹਾਡੇ ਕੋਲੇ ਅਗਲੇ 4-5 ਦਿਨਾਂ ਚ ਪਹੁੰਚ ਜੂਗਾ।
ਹਾਂ, ਦਿੱਤਾ ਜੀ। ਠੀਕ ਹੈ।
ਅਚਾਰ ਪਹੁੰਚ ਜੂਗਾ। ਬਾਕੀ ਤੁਹਾਡੇ ਅਸੀਂ ਕੋਈ ਡਾਕਟਰਾਂ ਦੀ ਲੋੜ ਹੈ ਕਿ ਨਹੀਂ?
ਨਹੀਂ, ਡਾਕਟਰ ਦੀ ਲੋੜ ਨਹੀਂ ਪ੍ਰਧਾਨ ਸਾਹਿਬ।
ਲੋੜ ਹੈ। ਇੱਕ ਅਸੀਂ ਜਿਹੜੇ ਗਰੀਬ ਪਰਿਵਾਰ ਹੈ ਜਿਨ੍ਹਾਂ ਕੋਲੇ ਜਮਾਂ ਹੀ ਕੁਝ ਨਹੀਂ ਹੈ, ਉਹਨਾਂ ਨੂੰ ਅਸੀਂ ਅਕਾਲੀ ਦਲ ਨੇ ਫੈਸਲਾ ਅੱਜ ਕੀਤਾ ਹੈ ਕਿ 50,000 ਪਰਿਵਾਰ ਇਹਨਾਂ ਜਿਹੜੇ ਪਿੰਡ ਅਫੈਕਟਡ, ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ।
ਬੋਲੇ ਸੋ
ਖਾਣ ਵਾਸਤੇ, ਖਾਣ ਵਾਸਤੇ ਕਣਕ ਖਾਣ ਵਾਸਤੇ ਦੇਵਾਂਗੇ।
ਠੀਕ ਹੈ ਪ੍ਰਧਾਨ ਸਾਹਿਬ।
ਉਹ ਤੁਸੀਂ ਲਿਸਟ ਬਣਾ ਲਓ, ਇੱਕ ਪਰਿਵਾਰ ਕੋਈ ਸਿਸਟਮ ਬਣਾ ਲਓ ਡਿਸਟ੍ਰੀਬਿਊਸ਼ਨ ਦਾ।
ਨਹੀਂ ਨਹੀਂ, ਗਰੀਬ ਤੱਕ ਜਾਵੇ ਪ੍ਰਧਾਨ ਸਾਹਿਬ।
ਬਾਕੀ ਕਿਸਾਨਾਂ ਵਾਸਤੇ ਅਸੀਂ ਬੀਜ ਇਕੱਠਾ ਕਰ ਰਹੇ ਹਾਂ।
ਠੀਕ ਹੈ ਜੀ।
ਜਦੋਂ ਤੁਸੀਂ ਕਣਕ ਬੀਜਣੀ ਹੋਏ ਸਾਨੂੰ ਦੱਸ ਦਿਓ ਕਿੰਨੀ ਵੀ ਹੈ, ਮਤਲਬ ਸਾਡੇ ਇਨ ਟੱਚ ਰਹਿਣਗੇ। ਕਮੇਟੀ ਜਿਹੜੀ ਬਣਾਈ ਹੈ ਬੀਬੀ ਜੀ ਨੇ, ਸਾਰੇ ਲੋਕਲ ਸਾਰੇ, ਹਾਂ, ਸਾਰੇ ਐਂ ਤਾਲਮੇਲ ਕਰਕੇ ਉਹ ਨਾਲ ਦੇ ਨਾਲ ਤੁਹਾਨੂੰ ਅਸੀਂ ਬੀ ਵੀ ਭੇਜ ਦਾਂਗੇ।
ਹਾਂ, ਬੰਟੀ ਜੀ ਨੂੰ ਦੇ ਦਾਂਗੇ, ਬੀਬੀ ਜੀ ਹੈਗੇ ਆ।
ਜੇ ਤੁਹਾਨੂੰ ਕੋਈ ਟਰੈਕਟਰਾਂ ਦੀ ਮਦਦ ਹੈ, ਜੇ ਟਰੈਕਟਰ ਕੋਈ ਤੁਹਾਡੇ ਖੇਤ ਵਾਹੁਣ ਵਾਸਤੇ
ਨਹੀਂ ਪ੍ਰਧਾਨ ਸਾਹਿਬ, ਡੀਜ਼ਲ ਹੀ ਬਹੁਤ ਆ ਜੀ ਟਰੈਕਟਰਾਂ ਦੇ। ਹਾਂ।
ਉਹਦੀ ਕਮੀ ਨਹੀਂ ਆਉਣ ਦੇਣਗੇ ਅਸੀਂ ਅਕਾਲੀ ਦਲ ਤਰਫੋਂ ਤੇ ਐਸਜੀਪੀਸੀ ਨੂੰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ, ਤੁਸੀਂ ਮੇਰੇ ਤਰਫੋਂ ਕਰ ਦਿਓ ਤੇ ਤੁਸੀਂ ਉਹ ਕਰ ਸਕਦੇ ਹੋ ਉਹ ਕਰ ਲੈਣ, ਬਾਕੀ ਅਸੀਂ ਕਰਾਂਗੇ ਹੈ।
ਜੀ ਜੀ।